ਤੁਹਾਨੂੰ ਹੁਕਮ ਹੈਗਾ that my my premises will be will be searched again without my presence.
Ma'am, please, ਅਸੀਂ ਬਹਿਸ ਨਹੀਂ ਕਰਨਾ। Ma'am, ਅਸੀਂ ਬਹਿਸ ਨਹੀਂ ਕਰਨਾ ਚਾਹੁੰਦੇ, ਅਸੀਂ ਮਜਬੂਰ ਹਾਂ।
ਨਹੀਂ ਨਹੀਂ, I you are you are doing injustice with me.
ਤੁਸੀਂ please, ਤੁਸੀਂ please,
ਜਦ ਲੋਕਲ ਡੀਐਸਪੀ ਮੈਨੂੰ ਕਹਿੰਦਾ ਹੈ ਕਿ ਮੇਰੀ ਜੁਰਿਸਡਿਕਸ਼ਨ ਹੈ ਐਂਡ ਮੈਂ ਤੁਹਾਨੂੰ ਵੜਨ ਨਹੀਂ ਦੇਣਾ,
ਜੋ ਨਹੀਂ ਨਹੀਂ ਮੇਰੀ ਜੁਰੀਡਿਕਸ਼ਨ ਲਾਅ ਐਂਡ ਕੰਟਰੋਲ ਕਰਨੀ, ਲਾਅ ਐਂਡ ਆਰਡਰ control the law and order.
ਤੇ ਅ, ਮੈਂ ਲਾਅ ਤੋੜ ਰਹੀ ਹਾਂ and am I breaking the law?
Senior Akali leader Bikram Majithia ਦੀ ਪਤਨੀ ਤੇ ਐਮਐਲਏ Ganieve Kaur Majithia, ਜਿਨ੍ਹਾਂ ਦੀ ਪੁਲਿਸ ਮੁਲਾਜ਼ਮਾਂ ਦੇ ਨਾਲ ਕਾਫੀ ਤਿੱਖੀ ਬਹਿਸ ਹੋਈ। ਇਸ ਬਹਿਸ ਦੇ ਪਿੱਛੇ ਦਾ ਕਾਰਨ ਇਹ ਰਿਹਾ ਹੈ ਕਿ ਅੱਜ ਮਜੀਠਾ ਪਿੰਡ ਦੇ ਵਿੱਚ Bikram Majithia ਦੇ ਦਫ਼ਤਰ ਦੇ ਬਾਹਰ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ, ਜਿਸ ਨੂੰ ਲੈ ਕੇ Ganieve Kaur Majithia ਦੇ ਵੱਲੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਕਿ ਆਖਿਰਕਾਰ ਪੁਲਿਸ ਕਿਉਂ ਤਾਇਨਾਤ ਕੀਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਅੱਜ ਇੱਥੇ ਦਫ਼ਤਰ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਏਗੀ, ਜਿਸ ਤੋਂ ਬਾਅਦ ਮਾਮਲਾ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆਇਆ, ਕਿਉਂਕਿ Ganieve Kaur Majithia ਦੀ ਪੁਲਿਸ ਮੁਲਾਜ਼ਮਾਂ ਦੇ ਨਾਲ ਤਿੱਖੀ ਬਹਿਸ ਹੋਈ, ਕਿਉਂਕਿ Ganieve Kaur Majithia ਦਾ ਇੱਥੇ ਇਹੀ ਕਹਿਣਾ ਸੀਗਾ ਕਿ ਜੇਕਰ ਤੁਸੀਂ ਮੇਰੇ ਦਫ਼ਤਰ ਦੀ ਤਲਾਸ਼ੀ ਲੈਣੀ ਹੈ ਤੇ ਮੇਰਾ ਉੱਥੇ ਮੌਜੂਦ ਹੋਣਾ ਕਾਫੀ ਜ਼ਿਆਦਾ ਜ਼ਰੂਰੀ ਹੈ। ਆਪਣੇ ਨਾਲ ਕਈ ਲੋਕ ਲੈ ਕੇ Ganieve Kaur Majithia ਇੱਥੇ ਦਫ਼ਤਰ ਦੇ ਬਾਹਰ ਪਹੁੰਚੇ ਸੀ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਉਹਨਾਂ ਦੀ ਕਾਫੀ ਬਹਿਸ ਹੁੰਦੀ ਹੋਈ ਦੇਖੀ ਜਾ ਸਕੀ ਹੈ। ਤੇ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਸਕਰੀਨ ਤੇ ਵੀ ਦਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਦੋਹਾਂ ਧਿਰਾਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਬਹਿਸਬਾਜ਼ੀ ਹੁੰਦੀ ਹੋਈ ਸੁਣੀ ਜਾ ਸਕਦੀ ਹੈ। ਇਸ ਤੋਂ ਇਲਾਵਾ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਾਣਕਾਰੀ ਇਹੀ ਸਾਹਮਣੇ ਆਈ ਹੈ ਕਿ ਅਸਲ ਦੇ ਵਿੱਚ ਵਿਜੀਲੈਂਸ ਦੀ ਟੀਮ ਨੇ ਅੱਜ Bikram Majithia ਨੂੰ ਮਜੀਠਾ ਲੈ ਕੇ ਪਹੁੰਚਣਾ ਸੀ ਤੇ ਉਹਨਾਂ ਦੇ ਦਫ਼ਤਰ ਦੇ ਵਿੱਚ ਚੈਕਿੰਗ ਕੀਤੀ ਜਾਣੀ ਸੀ, ਪਰ ਚੈਕਿੰਗ ਕਰਨ ਤੋਂ ਪਹਿਲਾਂ ਹੀ ਕਾਫੀ ਜ਼ਿਆਦਾ ਹੰਗਾਮਾ ਦਫ਼ਤਰ ਦੇ ਬਾਹਰ ਹੋ ਜਾਂਦਾ ਹੈ ਤੇ ਹੁਣ ਜਾਣਕਾਰੀ ਇਹੀ ਆਈ ਹੈ ਕਿ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਗਿਆ ਤੇ Ganieve Kaur Majithia ਦੇ ਵੱਲੋਂ ਕਿਸ ਤਰੀਕੇ ਦੇ ਨਾਲ ਬਹਿਸ ਕੀਤੀ ਗਈ ਹੈ ਤੇ ਇਸ ਬਹਿਸ ਤੋਂ ਬਾਅਦ ਜੋ ਤਾਲਾ ਦਫ਼ਤਰ ਨੂੰ ਲੱਗਿਆ ਹੈ ਤੇ ਹੁਣ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ Bikram Majithia ਨੂੰ ਲੈ ਕੇ ਪੁਲਿਸ ਪਹੁੰਚ ਤੇ ਗਈ ਹੈ ਮਜੀਠਾ, ਪਰ ਉੱਥੇ ਸਿਰਫ ਹਾਲੇ ਪੁੱਛਗਿੱਛ ਹੀ ਕੀਤੀ ਜਾ ਰਹੀ ਹੈ ਤੇ ਕੁਝ ਸਮੇਂ ਬਾਅਦ ਚੈਕਿੰਗ ਜਿਹੜੀ ਉਹ ਦਫ਼ਤਰ ਦੀ ਕੀਤੀ ਜਾ ਸਕਦੀ ਹੈ।
ਤੁਹਾਨੂੰ ਹੁਕਮ ਹੈਗਾ that my my premises will be will be searched again without my presence.
Ma'am, please, ਅਸੀਂ ਬਹਿਸ ਨਹੀਂ ਕਰਨਾ। Ma'am, ਅਸੀਂ ਬਹਿਸ ਨਹੀਂ ਕਰਨਾ ਚਾਹੁੰਦੇ, ਅਸੀਂ ਮਜਬੂਰ ਹਾਂ।
ਨਹੀਂ ਨਹੀਂ, I you are you are doing injustice with me.
ਤੁਸੀਂ please, ਤੁਸੀਂ please,
This is a gross injustice.
ਤੁਸੀਂ ਉੱਥੇ Madam, ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਡੀਐਸਪੀ ਸਾਹਿਬ ਦੇ ਆਫਿਸ ਬੈਠ ਜਾਓ, ਇਹ ਉਹ ਵੀ ਤੁਹਾਡਾ ਹੀ ਹੈ।
ਮੈਂ ਵੀ ਹੱਥ ਜੋੜ ਮੈਂ ਵੀ ਹੱਥ ਜੋੜ ਕੇ, ਮੇਰਾ ਹੈ,
ਹਾਂਜੀ,
ਮੇਰਾ ਹੈ।
ਤੁਹਾਡਾ ਹੀ ਹੈ।
ਹਾਂ ਹਾਂ ਤੁਹਾਡਾ ਹੀ ਹੈ ਜੀ, ਤੁਸੀਂ ਬੈਠ ਜਾਓ।
ਤੁਸੀਂ ਕਹਿੰਦੇ ਲੋਕਲ ਐਮਐਲਏ, ਤੁਹਾਡਾ ਹੀ ਆਫਿਸ ਹੋਇਆ।
ਜਦ ਲੋ- ਜਦ ਜਦ ਲੋਕਲ ਡੀਐਸਪੀ ਮੈਨੂੰ ਕਹਿੰਦਾ ਹੈ ਕਿ ਮੇਰੀ ਜੁਰਿਸਡਿਕਸ਼ਨ ਹੈ ਐਂਡ ਮੈਂ ਤੁਹਾਨੂੰ ਵੜਨ ਨਹੀਂ ਦੇਣਾ,
ਜੋ ਨਹੀਂ ਨਹੀਂ ਮੇਰੀ ਜੁਰੀਡਿਕਸ਼ਨ ਲਾਅ ਐਂਡ ਕੰਟਰੋਲ ਕਰਨੀ, ਲਾਅ ਐਂਡ ਆਰਡਰ control the law and order.
ਤੇ ਅ, ਮੈਂ ਲਾਅ ਤੋੜ ਰਹੀ ਹਾਂ and am I breaking the law?
You are? Then why are you telling me to sit in your office?
Sitting office में ला नहीं टूटेगा, और मेरे ऑफिस में बैठे।
अच्छा अच्छा, तो मतलब अपने ऑफिस में बैठने से मेरा आप मैं आपका लॉक तोड़ दूंगी?
आप इतने पब्लिक साथ लेके
मैं पब्लिक को नहीं लेके जाऊंगी। मैं ਤੁਸੀਂ ਸਾਰੇ
ਕੱਲੇ ਜਾਣ ਦਿਓ, ਪਬਲਿਕ ਨਹੀਂ ਜਾਏਗੀ, ਮੈਡਮ ਨੂੰ ਕੱਲੇ ਜਾਣ।
ਤੁਸੀਂ ਸਾਰੇ ਇੱਥੇ ਬੈਠੋ, ਮੈਂ ਦੋ ਬੰਦਿਆਂ ਨੂੰ ਨਾਲ ਲੈ ਕੇ ਜਾਊਂਗੀ, ਆਪਣੇ ਲਾਇਰ ਨੂੰ ਤੇ ਇੱਕ ਹੋਰ ਬੰਦੇ ਨੂੰ, ਠੀਕ ਹੈ? ਮੈਂ ਹੋਰ ਕਿਸੇ ਨੂੰ ਨਹੀਂ ਲੈ ਕੇ ਜਾਊਂਗੀ।
ਮੈਮ, ਪਲੀਜ਼ ਉੱਥੇ ਵੇਟ ਕਰੋ ਮਾੜਾ ਜਿਹਾ।
I will not take anyone else.
ਸਾਨੂੰ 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 ਗੱਲ ਕਰ ਲੈਣ, ਵੇਟ।
I'm waiting here, ਤੁਸੀਂ ਗੱਲ ਕਰੋ।
ਲੇਡੀਜ਼ ਨੂੰ ਜਾਣ ਦਿਓ।
ਮੈਂ, ਅ, ਦਫ਼ਤਰ ਨਹੀਂ ਜਾ ਸਕਦਾ ਬੰਦਾ? ਮੈਂ ਲੋਕਲ ਐਮਐਲਏ ਹਾਂ। I am the local M L A here. Local M L A ਨੂੰ ਆਪਣੇ ਦਫ਼ਤਰ ਜਾਣ ਤੋਂ ਕੋਈ ਰੋਕ ਸਕਦਾ ਹੈ? ਰੋਕ ਸਕਦਾ ਹੈ?
ਮੈਮ, ਇੱਕ ਲੇਡੀਜ਼ ਅੰਦਰ ਨੇ ਤੁਹਾਡੇ ਜਿਹੜੇ ਇੱਥੇ ਤੁਹਾਡੇ ਜਿਹੜੇ ਇੱਥੇ ਅੰਦਰ ਕੰਮ ਕਰਦੇ ਨੇ, ਇੱਕ ਲੇਡੀਜ਼ ਅੰਦਰ ਨੇ ਉਹ, ਪਰ ਉਹਨਾਂ ਨੂੰ ਅੰਦਰ, ਉਹਨਾਂ ਦੇ ਹਸਬੰਡ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਲੇਡੀ ਕੱਲੀ ਅੰਦਰ ਹੈ, ਲੇਡੀ ਐਮਐਲਏ ਹੈ ਇੱਥੋਂ, ਮੇਰਾ ਦਫ਼ਤਰ ਹੈ, ਮੈਂ ਇੱਥੋਂ ਦੀ ਐਮਐਲਏ ਹੈ। ਮੈਨੂੰ ਉੱਥੇ ਕਿਹਾ ਗਿਆ ਕਿ ਰੋਡ ਬੰਦ ਹੈ, ਤੁਸੀਂ ਤੁਹਾਡੇ ਵਹੀਕਲਸ ਨਹੀਂ ਜਾ ਸਕਦੇ। ਠੀਕ ਹੈ, ਨਹੀਂ ਜਾ ਸਕਦੇ, ਠੀਕ ਹੈ। ਮੈਂ ਉੱਥੇ ਛੱਡਤੇ ਵਹੀਕਲਸ ਜੀ, ਮੈਂ ਤੁਰ ਕੇ ਆਈ ਹਾਂ। ਮੈਨੂੰ ਕਹਿੰਦੇ ਤੁਸੀਂ ਅੱਗੇ ਨਹੀਂ ਜਾ ਸਕਦੇ।
ਮੈਡਮ, ਇਸ ਦਫ਼ਤਰ ਦੀ ਪਹਿਲਾਂ ਵੀ ਪੁਲਿਸ ਤਲਾਸ਼ੀ ਲੈ ਚੁੱਕੀ ਹੈ, ਅੱਜ ਦੁਬਾਰਾ
ਬਿਲਕੁਲ ਤਲਾਸ਼ੀ ਲੈ ਚੁੱਕੀ ਹੈ ਜੀ। ਇੱਕ ਇੱਕ ਚੀਜ਼ ਤਲਾਸ਼ ਹੋ ਗਈ ਹੈ। ਸਾਡੇ ਚੰਡੀਗੜ੍ਹ ਦੇ ਘਰ ਦੀ ਚ ਤਲਾਸ਼ੀ ਲਈ ਹੈ, ਮੈਂ ਉੱਥੇ ਨਹੀਂ ਸੀ। ਮੇਰੇ ਅੱਸੀ ਸਾਲ ਦੇ ਮਦਰ ਇਕੱਲੇ ਸੀਗੇ। ਚੰਡੀਗੜ੍ਹ ਤਲਾਸ਼ ਅ, ਅੰਮ੍ਰਿਤਸਰ ਤਲਾਸ਼ੀ ਲਈ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੈ। ਹੁਣ ਇੱਥੇ ਕੀ ਕਰਨ ਅ, ਮੈਨੂੰ ਆਪਣੇ ਦਫ਼ਤਰ ਕਿਉਂ ਨਹੀਂ ਜਾ, ਮੈਂ ਦਫ਼ਤਰ ਨਹੀਂ ਜਾ ਸਕਦੀ? ਤੁਸੀਂ ਦੱਸੋ, Is it lawful?
ਆ ਰਿਹਾ ਐਮਐਲਏ ਸਾਹਿਬ ਕਹਿ ਰਹੇ ਨੇ।
ਇਨਵੈਸਟੀਗੇਸ਼ਨ ਦਾ ਪਾਰਟ ਹੈ ਯਾਰ। It is just part.
ਠੀਕ ਹੈ, ਤੁਸੀਂ ਗੱਲਬਾਤ ਕਰਨ ਲਈ ਆਏ ਹੋ ਸਰ?
ਮੈਂ ਤਾਂ ਜੀ ਇੱਥੇ ਆਇਆ ਤੁਹਾਡੇ ਸਾਰਿਆਂ ਨਾਲ ਮਿਲਣ ਆਇਆ।
ਸਰ, ਅੱਜ ਇੱਥੇ ਪੇਸ਼ੀ ਹੈ ਜੀ Bikram Majithia ਦੀ, ਕੀ ਹੈ?
ਮੇਰੇ ਦਫ਼ਤਰ ਕਿਉਂ ਬੰਦ ਕੀਤਾ ਗਿਆ, ਉਹ ਇਹ ਕਾਰਨ ਚੱਲ ਰਿਹਾ ਕਿ ਮੈਂ
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇੱਕ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ। ਇਨਵੈਸਟੀਗੇਸ਼ਨ ਜੋ ਜਿਵੇਂ ਜਿਵੇਂ ਚੱਲ ਰਹੀ ਹੈ, ਉਦਾਂ ਉਦਾਂ ਤਫਤੀਸ਼, ਜਿਹੜੇ ਤੁਹਾਡੇ ਫੈਕਟਸ ਆਣਗੇ, ਤੁਹਾਡੇ ਸਾਹਮਣੇ ਸ਼ੇਅਰ ਕੀਤੇ ਜਾਣਗੇ।
ਸਰ, ਬਿਕਰਮ ਸਿੰਘ ਬਿਕਰਮ ਜੀ ਨੂੰ ਲਿਆਇਆ ਜਾ ਰਿਹਾ ਜੀ?
ਇਹ ਪਤਾ ਨਹੀਂ ਜੀ, ਇਹ ਸਾਡੀ ਜਿਹੜੀ ਹੈਗੀ ਹੈ ਵਿਜੀਲੈਂਸ ਦੀ ਟੀਮ ਦਾ ਕਾਲ ਹੈਗਾ ਜੀ। ਅਸੀਂ ਤਾਂ ਇੱਥੇ ਆਏ ਸੀਗੇ, ਸਾਨੂੰ ਪਤਾ ਲੱਗਿਆ ਕਿ ਇੱਥੇ।